Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਯੂ ਐਸ ਏ ਟਾਈਮਸ ਵਿੱਚ ਬਹੁਤ-ਬਹੁਤ ਸਵਾਗਤ। ਸਭ ਤੋਂ ਪਹਿਲਾਂ ਜੇਮਸ ਕੋਮੀ ਬਾਰੇ ਗੱਲਬਾਤ ਕਰਨੀ ਹੈ। ਫੈਡਰਲ ਗ੍ਰੈਂਡ ਜੂਰੀ ਵੱਲੋਂ ਕਾਰਵਾਈ ਸ਼ੁਰੂ ਹੋ ਗਈ ਹੈ। ਕੱਲ੍ਹ ਵੀ ਆਪਾਂ ਗੱਲ ਕੀਤੀ ਸੀ, ਰਾਸ਼ਟਰਪਤੀ ਟਰੰਪ ਨੇ ਨਵੇਂ ਟੈਰਿਫਾਂ ਦਾ ਐਲਾਨ ਕੀਤਾ। ਅਮਰੀਕਾ ਦੇ ਜਿਹੜਾ ਈਰਾਨ ਦੇ ਉੱਤੇ ਹਮਲਾ ਕੀਤਾ ਸੀ, ਉਹਦੇ ਤੋਂ ਬਾਅਦ ਈਰਾਨ ਨੇ ਕੁਝ ਗੁਪਤ ਟਿਕਾਣਿਆਂ ਦੇ ਉੱਤੇ ਨਿਊਕਲੀਅਰ ਕੰਮ ਸ਼ੁਰੂ ਕੀਤਾ, ਇਹਦੇ 'ਚ ਗੱਲਬਾਤ ਕਰਨੀ ਹੈ। ਤੇ ਐਮਾਜ਼ਨ ਆਪਣੇ ਗਾਹਕਾਂ ਨੂੰ ਇੱਕ ਪੁਆਇੰਟ ਪੰਜ ਬਿਲੀਅਨ ਡਾਲਰ ਵਾਪਸ ਕਰ ਰਿਹਾ, ਕੌਣ-ਕੌਣ ਐਲੀਜੀਬਲ ਹੈ, ਇਹਦੇ ਬਾਰੇ ਗੱਲਬਾਤ ਕਰਾਂਗੇ। ਬੇਕਰਸਫੀਲਡ ਦੇ ਵਿੱਚ ਪਿਛਲੇ ਸਾਲ ਇੱਕ ਪੰਜਾਬੀ ਨੌਜਵਾਨ ਨੇ, ਪ੍ਰਤਾਪ ਸਿੰਘ ਨੇ, ਟਰੱਕ ਦੇ ਨਾਲ ਇੱਕ ਕੁੜੀ ਦੀ ਬ੍ਰੇਨ ਇੰਜਰੀ ਹੋਈ ਸੀ ਛੇ ਸਾਲ ਦੀ, ਉਹਦਾ ਮਾਮਲਾ ਹੁਣ ਫੇਰ ਚਰਚਾ ਦੇ ਵਿੱਚ ਆਇਆ, ਉਹਦੇ ਨਾਲ ਗੱਲਬਾਤ ਕਰਾਂਗੇ। ਸਭ ਤੋਂ ਪਹਿਲੀ ਗੱਲਬਾਤ ਜਿਹੜੀ ਫੈਡਰਲ ਗ੍ਰੈਂਡ ਜਿਊਰੀ ਵਰਜੀਨੀਆ ਦੇ ਵਿੱਚ ਇਹਨਾਂ ਨੇ ਮਤਲਬ ਅਧਿਕਾਰਤ ਤੌਰ ਤੇ ਫਾਰਮਲੀ ਉਹਨੂੰ ਚਾਰਜ ਕਰ ਲਿਆ ਜਿਹੜਾ ਐਫ ਬੀ ਆਈ ਦੇ ਸਾਬਕਾ ਡਾਇਰੈਕਟਰ ਜੇਮਸ ਕੋਮੀ ਨੂੰ। ਦੋ ਕ੍ਰਾਈਮ ਇਹਨਾਂ ਦੇ ਉੱਤੇ ਕਿਹਾ ਜਾ ਰਿਹਾ। ਪਹਿਲਾ ਜੁਰਮ ਇਹਨਾਂ ਦੇ ਉੱਤੇ ਜਿਹੜਾ ਆਇਦ ਕੀਤਾ ਗਿਆ, ਦੋਸ਼ ਆਇਦ ਕੀਤਾ ਗਿਆ, ਉਹ ਇਹ ਆ ਕਿ ਇਹਨਾਂ ਨੇ ਕਾਂਗਰਸ ਨੂੰ ਝੂਠ ਬੋਲਿਆ, ਤੇ ਦੂਜਾ ਇਹ ਆ ਕਿ ਜਿਹੜਾ ਨਿਆਂ ਵਿਭਾਗ ਆ, ਜਸਟਿਸ ਡਿਪਾਰਟਮੈਂਟ ਆ, ਉਹਨੂੰ ਓਬਸਟਰਕਟ ਕੀਤਾ, ਉਹਦੇ ਕੰਮ ਨੂੰ ਰੋਕਿਆ। ਜਦੋਂ ਇਹਦਾ ਪਿਛੋਕੜ ਦੇਖਦੇ ਆ ਤਾਂ ਜਿਹੜੇ ਚਾਰਜਿਸ ਨੇ ਇਹ ਵੀਹ ਸੌ ਵੀਹ ਦੇ ਵਿੱਚ ਜਦੋਂ ਇਹਨਾਂ ਨੂੰ ਟੈਸਟੀਫਾਈ ਕੀਤਾ ਗਿਆ ਸੀ ਕਾਂਗਰਸ ਦੇ ਵਿੱਚ, ਜਦੋਂ ਇਹਨਾਂ ਨੂੰ ਪੁੱਛਿਆ ਸੀ, ਇਹਨਾਂ ਨੇ ਸੈਨੇਟਰਸ ਨੂੰ ਇਹ ਦੱਸਿਆ ਸੀ ਕਿ ਇਹਨਾਂ ਨੇ ਐਫ ਬੀ ਆਈ ਦੇ ਸਟਾਫ ਨੂੰ ਅਥਾਰਟੀ ਨਹੀਂ ਦਿੱਤੀ ਕਿ ਉਹ ਪ੍ਰੈਸ ਨੂੰ ਕੋਈ ਖਬਰ ਦੇ ਦੇਣ, ਜਦੋਂ ਕਿ ਇਹਨਾਂ ਨੇ ਦਿੱਤੀ ਸੀ। ਸੋ ਇਹਨਾਂ ਦਾ ਝੂਠ ਸੀ, ਉਹ ਝੂਠ ਦੇ ਉੱਤੇ ਕਾਰਵਾਈ ਜਿਹੜੀ ਉਹ ਹੋਣੀ ਸੀ। ਦੂਜਾ ਇਹ ਆ ਕਿ ਜਿਹੜੀ ਸਟੇਟਮੈਂਟ ਸੀਗੀ ਤੇ ਦੂਜਾ ਜਸਟਿਸ ਡਿਪਾਰਟਮੈਂਟ ਨੂੰ ਓਬਸਟਰਕਟ ਕਰਨ ਦਾ ਕੰਮ। ਤੀਜਾ ਇੱਕ ਪੋਸੀਬਲ ਚਾਰਜ ਦੱਸਿਆ ਜਾ ਰਿਹਾ, ਇਹ ਫਾਲਸ ਸਟੇਟਮੈਂਟ ਦੇ ਨਾਲ ਸੰਬੰਧ ਵਿੱਚ ਹੀ ਹੈ, ਪਰ ਉਹ ਰਿਜੈਕਟ ਕਰ ਦਿੱਤਾ ਗਿਆ। ਸੋ ਬੇਸਿਕਲੀ ਦੋ ਚਾਰਜ ਐਫ ਬੀ ਆਈ ਦੇ ਸਾਬਕਾ ਡਾਇਰੈਕਟਰ ਜੇਮਸ ਕੋਮੀ ਦੇ ਉੱਤੇ ਇਸ ਵੇਲੇ ਜਿਹੜੇ ਆਇਦ ਕੀਤੇ ਗਏ ਆ। ਹੁਣ ਕੇਸ ਇਸ ਕਰਕੇ ਤੇਜ਼ੀ ਕੀਤੀ ਇੱਕਦਮ ਕਿਉਂਕਿ ਇਹ ਪੰਜ ਸਾਲ ਪੁਰਾਣੀ ਗੱਲ ਆ। ਵੀਹ ਸੌ ਵੀਹ ਦੇ ਵਿੱਚ ਇਹ ਟੈਸਟੀਮਨੀ ਹੋਈ ਸੀ, ਉਹਦੇ ਤੋਂ ਬਾਅਦ ਅਗਲੇ ਹਫਤੇ ਮੰਗਲਵਾਰ ਨੂੰ ਇਹ ਐਕਸਪਾਇਰ ਹੋ ਜਾਣੀ ਸੀ। ਇਹਦਾ ਮਤਲਬ ਇਹ ਸੀ ਕਿ ਜੇ ਹੁਣ ਆਹ ਮੰਗਲਵਾਰ ਤੱਕ ਇਹਦੇ ਉੱਤੇ ਕੋਈ ਕਾਰਵਾਈ ਨਾ ਕੀਤੀ ਜਾਂਦੀ ਤਾਂ ਇਹ ਕੀਤੀ ਨਹੀਂ ਸੀ ਜਾਣੀ, ਫਿਰ ਉਹ ਪੰਜ ਸਾਲ ਦਾ ਸਮਾਂ ਲੰਘ ਜਾਣਾ ਸੀ, ਫਿਰ ਕੋਈ ਵੀ ਚਾਂਸ ਨਹੀਂ ਸੀ ਵੀ ਫਿਰ ਉਹ ਕੀਤਾ ਜਾਵੇ। ਹੁਣ ਇਸ ਮਾਮਲੇ ਦੇ ਵਿੱਚ ਸਭ ਤੋਂ ਮਹੱਤਵਪੂਰਨ ਗੱਲ ਤੁਹਾਨੂੰ ਇਹ ਵੀ ਪਤਾ, ਆਪਾਂ ਬਾਰ-ਬਾਰ ਜ਼ਿਕਰ ਵੀ ਕੀਤਾ ਪਿਛਲੇ ਦਿਨਾਂ ਦੇ ਵਿੱਚ, ਕਿ ਇਸ ਕੇਸ ਨੂੰ ਹੁਣ ਲਿੰਡਸੀ ਹੈਲਗਨ ਹੈਂਡਲ ਕਰ ਰਹੇ ਆ, ਜਿਹੜੇ ਕਿ ਟਰੰਪ ਦੀ ਸਾਬਕਾ ਜਿਹੜੀ ਵਕੀਲ ਆ। ਤੇ ਦੂਜਾ ਇਹ ਆ ਕਿਉਂਕਿ ਯੂ ਐਸ ਅਟਾਰਨੀ ਜਿਹੜੀ ਪਹਿਲੀ ਪ੍ਰੋਸੀਕਿਊਟਰ ਸੀ ਐਰਿਕ ਸੈਲਬਰਟ, ਉਹਨੂੰ ਹਟਾ ਦਿੱਤਾ ਗਿਆ ਸੀ। ਇਹਦਾ ਐਫ ਬੀ ਆਈ ਦੇ ਸਾਬਕਾ ਡਾਇਰੈਕਟਰ ਦੇ ਉੱਤੇ ਕਾਰਵਾਈ ਬਿਨਾਂ ਸ਼ੱਕ ਬਹੁਤ ਵੱਡੀ ਗੱਲ ਆ, ਪਰ ਇਹਦਾ ਹੁਣ ਸੰਬੰਧ ਜਿਹੜਾ ਕਹਿ ਲਓ ਕਿ ਰਾਸ਼ਟਰਪਤੀ ਟਰੰਪ ਦੇ ਨਾਲ ਬਹੁਤ ਨੇੜਿਓਂ ਜੁੜਦਾ, ਕਿਉਂਕਿ ਰਾਸ਼ਟਰਪਤੀ ਟਰੰਪ ਪਿਛਲੇ ਸਮੇਂ ਦੇ ਵਿੱਚ ਕਹਿੰਦੇ ਰਹੇ ਆ ਕਿ ਇਹ ਕਾਰਵਾਈ ਜਲਦੀ ਹੋਣੀ ਚਾਹੀਦੀ ਆ, ਪ੍ਰੋਸੀਕਿਊਸ਼ਨ ਦੀ ਮੰਗ ਕੀਤੀ ਆ ਤੇ ਨਾਲ ਉਹਨਾਂ ਨੇ ਇਹ ਕਿਹਾ ਸੀ ਕਿ ਬਹੁਤ ਬੈਡ ਪਰਸਨ ਆ, ਜਿਹੜਾ ਸ਼ਬਦ ਉਹਨਾਂ ਨੇ ਵਰਤਿਆ ਸੀ। ਇਹਨਾਂ ਦੇ ਇੰਡਾਈਟਮੈਂਟ ਤੋਂ ਪਹਿਲਾਂ ਕੁਝ ਘੰਟੇ ਪਹਿਲਾਂ ਉਹਨਾਂ ਨੇ ਫੇਰ ਇਹੀ ਗੱਲ ਕਹੀ ਆ। ਜੇਮਸ ਕੋਮੀ ਕਹਿੰਦੇ ਵੀ ਮੇਰਾ ਕਸੂਰ ਕੋਈ ਨਹੀਂ, ਮੈਂ ਨਿਰਦੋਸ਼ ਆ, ਮੈਂ ਇਨੋਸੈਂਟ ਆ। ਤੇ ਉਹਨਾਂ ਨੇ ਬਹੁਤ ਕਹਿੰਦੇ ਮੈਨੂੰ ਕੋਰਟ ਸਿਸਟਮ ਦੇ ਵਿੱਚ ਪੂਰਾ ਕੌਨਫੀਡੈਂਸ ਆ ਤੇ ਉਹਨਾਂ ਨੇ ਟਰੰਪ ਨੂੰ ਕਿਹਾ ਕਿ ਇਹ ਮੇਰੇ ਤੋਂ ਸਾਫ਼ ਤੌਰ ਦੇ ਉੱਤੇ ਬਦਲਾ ਲੈ ਰਹੇ ਆ। ਤੇ ਨਾਲ ਉਹਨਾਂ ਨੇ ਇਹ ਵੀ ਕਿਹਾ ਕਿ ਮੇਰਾ ਪਰਿਵਾਰ ਤੇ ਮੈਂ ਜਾਣਦਾ ਆ ਕਿ ਜਿਹੜਾ ਟਰੰਪ ਦੇ ਉਲਟ ਖੜੇ ਹੋਣ ਦੀ ਇਹ ਕੀਮਤ ਸਾਨੂੰ ਅਦਾ ਕਰਨੀ ਪੈ ਰਹੀ ਆ। ਪ੍ਰੋਸੈਸ ਕੀ ਆ ਹੁਣ ਇਹਦੇ ਵਿੱਚ, ਕੋਰਟ ਦਾ ਪ੍ਰੋਸੈਸ ਕੀ ਆ? ਇਹਨੂੰ ਸਭ ਤੋਂ ਪਹਿਲਾਂ ਕੋਰਟ ਦੇ ਵਿੱਚ ਅੱਜ ਫਰਾਈਡੇ ਨੂੰ ਅਪੀਅਰ ਹੋ ਸਕਦੇ ਆ ਇਹ, ਆ ਆ ਖਬਰਾਂ ਮਿਲਣ ਤੱਕ ਜਦੋਂ ਤੱਕ ਅਸੀਂ ਕਰ ਰਹੇ ਹਾਂ ਨਹੀਂ ਹੋਏ ਸੀ। ਦੂਜਾ ਫਿਰ ਫਾਰਮਲ ਜਿਹੜੀ ਜਿਹੜੀ ਚਾਰਜ ਹੁੰਦੇ ਜਿਹੜੇ ਲਾਏ ਗਏ ਇਹਨਾਂ ਦੇ ਉੱਤੇ ਦੋ ਦੋਸ਼, ਉਹਨਾਂ ਦੀ ਰੀਡਿੰਗ ਹੋਣੀ ਹੁੰਦੀ ਆ, ਉਹ ਅਕਤੂਬਰ ਨੌ ਨੂੰ ਅਲੈਗਜ਼ੈਂਡਰੀਆ ਵਰਜੀਨੀਆ ਦੇ ਵਿੱਚ ਹੋਣੀ ਆ। ਤੇ ਜੇ ਇਹ ਦੋਸ਼ ਜਿਹੜੇ ਲਾਏ ਗਏ ਆ ਅਦਾਲਤੀ ਕਾਰਵਾਈ ਦੇ ਵਿੱਚ ਸਾਬਤ ਹੋ ਜਾਂਦੇ ਤੇ ਪੰਜ ਸਾਲ ਦੀ ਸਜ਼ਾ ਹੋ ਸਕਦੀ ਆ। ਡੈਮੋਕ੍ਰੈਟਸ ਬਹੁਤ ਨਾਰਾਜ਼ ਨੇ ਇਸ ਗੱਲ ਤੋਂ। ਉਹ ਕਹਿੰਦੇ ਵੀ ਇਹ ਸਿੱਧੀ ਮਤਲਬ ਰੂਲ ਆਫ ਲਾ ਦੀ ਉੱਤੇ ਮਤਲਬ ਹੈਗਾ ਹਮਲਾ ਆ। ਲੀਗਲ ਐਕਸਪਰਟਸ ਨੇ ਇਹ ਵਾਰਨ ਕੀਤਾ ਆ ਕਿ ਇਹ ਵੀ ਜੇਮਸ ਕੋਮੀ ਨੇ ਇੰਟੈਂਸ਼ਨਲੀ ਝੂਠ ਬੋਲਿਆ, ਇਹ ਸਾਬਤ ਕਰਨਾ ਬਹੁਤ ਔਖਾ ਹੋਣਾ। ਤੇ ਜਿਹੜਾ ਟਰੰਪ ਦਾ ਪ੍ਰੈਸ਼ਰ ਆ ਉਹ ਆਮ ਤੌਰ ਦੇ ਉੱਤੇ ਮਤਲਬ ਦੱਸਦਾ ਆ ਕਿ ਜਿਹੜੀ ਵਾਈਟ ਹਾਊਸ ਤੇ ਜਸਟਿਸ ਡਿਪਾਰਟਮੈਂਟ ਦੇ ਵਿਚਕਾਰ ਜਿਹੜੀ ਇੱਕ ਕੰਧ ਹੁੰਦੀ ਆ ਉਹ ਇਸ ਵੇਲੇ ਇੱਕ ਤਰ੍ਹਾਂ ਦੀ ਡਿੱਗ ਚੁੱਕੀ ਆ। ਸੋ ਇਹ ਮਾਮਲਾ ਇਸ ਵੇਲੇ ਕਾਫੀ ਚਰਚਾ ਦੇ ਵਿੱਚ ਚੱਲ ਰਿਹਾ। ਅਗਲੀ ਗੱਲਬਾਤ ਟੈਰਿਫਸ ਬਾਰੇ। ਰਾਸ਼ਟਰਪਤੀ ਟਰੰਪ ਨੇ ਐਲਾਨ ਕੀਤਾ ਸੌ ਪਰਸੈਂਟ ਟੈਰਿਫ, ਯਾਨੀ ਕਿ ਟੈਕਸ ਜਿਹੜੀਆਂ ਚੀਜ਼ਾਂ ਵੀ ਇੰਪੋਰਟ ਕੀਤੀਆਂ ਜਾਂਦੀਆਂ ਬ੍ਰਾਂਡਡ ਆ ਜਾਂ ਜਿਹੜੀਆਂ ਉਹ ਪੇਟੈਂਟ ਮੈਡੀਸਨਸ ਹੈਗੀਆਂ ਆ, ਇੱਕ ਅਕਤੂਬਰ ਤੋਂ ਸ਼ੁਰੂ ਹੋ ਕੇ ਬੁੱਧਵਾਰ ਤੋਂ ਜਿਹੜੀ ਜਿਹੜੀਆਂ ਇਹ ਦਵਾਈਆਂ ਆਉਂਦੀਆਂ ਆ ਅਮਰੀਕਾ ਦੇ ਵਿੱਚ ਬਾਹਰੋਂ, ਉਹਨਾਂ ਦੇ ਉੱਤੇ ਸੌ ਪਰਸੈਂਟ ਟੈਰਿਫ। ਮਤਲਬ ਇਹ ਸਿੱਧਾ ਆ ਕਿ ਦਵਾਈਆਂ ਮਹਿੰਗੀਆਂ ਹੋਣਗੀਆਂ। ਇੱਕ ਸ਼ਰਤ ਇਹਦੇ ਵਿੱਚ ਹੈਗੀ ਆ ਕਿ ਜੇ ਉਹ ਕੰਪਨੀ ਦਵਾਈਆਂ ਅਮਰੀਕਾ ਦੇ ਵਿੱਚ ਬਣਾ ਰਹੀ ਆ ਜਾਂ ਬਣਾਉਣ ਬਾਰੇ ਕਹਿੰਦੀ ਆ ਵੀ ਅਸੀਂ ਆਉਣ ਵਾਲੇ ਸਮੇਂ 'ਚ ਬਣਾਵਾਂਗੇ, ਕੋਈ ਇਨਵੈਸਟਮੈਂਟ ਕਰਦੇ ਜਾਂ ਕੋਈ ਇੱਦਾਂ ਦੀ ਗੱਲਬਾਤ ਤੁਰਦੀ ਆ, ਫਿਰ ਹੋਰ ਤਰੀਕੇ ਨਾਲ ਸੋਚਿਆ ਜਾ ਸਕਦਾ ਆ। ਦੂਜੀ ਗੱਲ ਇਹਨਾਂ ਨੇ ਕਹੀ ਆ ਕਿ ਪੱਚੀ ਪਰਸੈਂਟ ਟੈਕਸ ਹੋਰ ਐਡ ਕੀਤਾ ਜਾਊਗਾ ਹੈਵੀ ਡਿਊਟੀ ਟਰੱਕਾਂ ਦੇ ਉੱਤੇ ਤੇ ਪੰਜਾਹ ਪਰਸੈਂਟ ਟੈਕਸ ਜਿਹੜਾ ਆ ਉਹ ਇੰਪੋਰਟ ਕੀਤਾ ਜਾਊਗਾ ਜਿਹੜਾ ਕਿਚਨ ਤੇ ਬਾਥਰੂਮ ਦੀਆਂ ਕੈਬਨਟਸ ਆ। ਔਰ ਇਹਦੇ ਵਿੱਚ ਇਹ ਆ ਕਿ ਜਿਹੜਾ ਫਰਨੀਚਰ ਹੋਰ ਕੁਛ ਹੈਗਾ ਆ ਉਹਨੂੰ ਵੀ ਜਿਹੜਾ ਤੀਹ ਪਰਸੈਂਟ ਆ ਅਗਲੇ ਹਫਤੇ ਤੋਂ ਟੈਕਸ ਸ਼ੁਰੂ ਹੋ ਜਾਣਾ ਆ। ਕਾਰਨ ਕੀ ਹੈ ਇਹਦਾ? ਕਾਰਨ ਇੱਕੋ ਹੀ ਹੈ ਜਿਹੜਾ ਬਹੁਤ ਪੁਰਾਣੇ ਸਮੇਂ ਤੋਂ ਰਾਸ਼ਟਰਪਤੀ ਟਰੰਪ ਦਿੰਦੇ ਆਏ ਆ। ਉਹਨਾਂ ਨੇ ਇਹ ਕਿਹਾ ਕਿ ਫੋਰਨ ਪ੍ਰੋਡਕਟ ਬਹੁਤ ਹੋ ਗਏ ਇੱਥੋਂ, ਮਤਲਬ ਹੜ੍ਹ ਆਇਆ ਪਿਆ ਅਮਰੀਕਾ ਦੇ ਵਿੱਚ ਬਾਹਰਲੀਆਂ ਚੀਜ਼ਾਂ ਦਾ। ਅਮਰੀਕਾ ਦੇ ਵਿੱਚ ਅਮਰੀਕਾ ਦੀ ਬਣੀ ਚੀਜ਼ ਜ਼ਿਆਦਾ ਚਾਹੀਦੀ ਆ, ਅਮਰੀਕਾ ਦੀ ਬਣੀ ਚੀਜ਼ ਜ਼ਿਆਦਾ ਹੋਵੇ, ਬਾਹਰ ਦੀ ਚੀਜ਼ ਘੱਟ ਆਵੇ। ਹੁਣ ਬਾਹਰ ਦੀ ਚੀਜ਼ ਜ਼ਿਆਦਾ ਹੈ, ਅਮਰੀਕਾ ਦੀ ਘੱਟ ਆ, ਨੁਕਸਾਨ ਅਮਰੀਕਾ ਦਾ ਹੋ ਰਿਹਾ। ਜਿਹੜਾ ਮੈਡੀਸਨ ਦੇ ਉੱਤੇ ਇੰਪੈਕਟ ਆ, ਸੌ ਪਰਸੈਂਟ ਜਿਹੜਾ ਟੈਰਿਫ ਆ, ਇਹ ਜਨਰਿਕ ਡਰੱਗ ਦੇ ਉੱਤੇ ਨਹੀਂ ਲੱਗੂਗਾ, ਜਾਂ ਜਿਹੜੀਆਂ ਕੰਪਨੀਆਂ ਪਹਿਲਾਂ ਹੀ ਇਹ ਗੱਲ ਕਹਿ ਚੁੱਕੀਆਂ ਕਿ ਉਹ ਇੱਥੇ ਫੈਕਟਰੀਜ਼ ਬਣਾ ਰਹੀਆਂ ਅਮਰੀਕਾ ਦੇ ਵਿੱਚ, ਉਹਨਾਂ ਤੇ ਨਹੀਂ ਹੋਊਗਾ। ਜਿਹੜੀ ਯੂਰਪ ਦੀ ਪੋਜੀਸ਼ਨ ਆ, ਯੂਰਪ ਯੂਨੀਅਨ ਨੇ ਇੱਕ ਐਗਰੀਮੈਂਟ ਕੀਤਾ ਯੂ ਐਸ ਦੇ ਨਾਲ ਕਿ ਜਿਹੜੇ ਫਾਰਮਾ ਟੈਰਿਫ ਆ, ਇਹ ਕਿਉਂਕਿ ਉਹਨਾਂ ਦਾ ਪਹਿਲਾਂ ਹੋਇਆ ਹੈ ਪੰਦਰਾਂ ਪਰਸੈਂਟ ਦੇ ਉੱਤੇ, ਉੱਥੇ ਜਿਹੜਾ ਉਹ ਉੱਦਾਂ ਹੀ ਰਹੂਗਾ। ਸੋ ਇਹਦੇ ਨਾਲ ਕੋਈ ਡਿਸਪਿਊਟ ਹੋ ਸਕਦਾ ਆ ਇਸ ਮਾਮਲੇ ਦੇ ਵਿੱਚ, ਕਿਉਂਕਿ ਉਹਦੇ ਨਾਲ ਵੱਖਰਾ ਗੱਲਬਾਤ ਹੈ। ਯੂਕੇ ਛੇ ਬਿਲੀਅਨ ਤੋਂ ਜ਼ਿਆਦਾ ਮੈਡੀਸਨ ਅਮਰੀਕਾ ਨੂੰ ਭੇਜਦਾ ਆ, ਇੱਥੇ ਮਤਲਬ ਇਹ ਐਕਸਪੋਰਟ ਕਰਦਾ ਆ, ਇਹ ਅਮਰੀਕਾ ਯੂਕੇ ਤੋਂ ਇੰਪੋਰਟ ਕਰਦਾ ਆ। ਉਹ ਬਹੁਤ ਚਿੰਤਤ ਨੇ ਇਸ ਗੱਲ ਤੋਂ ਤੇ ਵਾਸ਼ਿੰਗਟਨ ਦੇ ਨਾਲ ਨੈਗੋਸ਼ੀਏਟ ਕਰ ਰਹੇ ਆ। ਜਿਹੜੀਆਂ ਫਾਰਮਾ ਕੰਪਨੀਆਂ ਬਹੁਤ ਵੱਡੀਆਂ ਵੱਡੀਆਂ, ਜਿਵੇਂ ਗਲੈਕਸੋ ਸਮਿਥ ਕਲਾਈਨ ਵੀ ਸਮਿਥ ਕਲਾਈਨ ਆ, ਗਲੈਕਸੋ ਸਮਿਥ ਕਲਾਈਨ ਤੇ ਦੂਜੀ ਐਸਟਰਾਜ਼ੈਨਿਕਾ, ਇਹਨਾਂ ਨੇ ਪਹਿਲਾਂ ਹੀ ਇਹਨਾਂ ਦੀਆਂ ਅਮਰੀਕਾ ਦੇ ਵਿੱਚ ਫੈਕਟਰੀਆਂ ਹੈਗੀਆਂ ਵੀ ਆ ਤੇ ਦੂਜਾ ਬਹੁਤ ਵੱਡੀ ਇਨਵੈਸਟਮੈਂਟ ਪਲਾਨ ਵੀ ਇਹਨਾਂ ਦੇ ਹੈਗੇ ਆ। ਸੋ ਇਹ ਟੈਰਿਫ ਤੋਂ ਬਚ ਸਕਦੇ ਆ। ਟਰੰਪ ਨੇ ਇਹ ਵੀ ਕਿਹਾ ਕਿ ਜਿਹੜੇ ਟੈਰਿਫ ਆ, ਇਹ ਅਮਰੀਕਾ ਦੇ ਟਰੱਕ ਬਣਾਉਣ ਵਾਲੀਆਂ ਕੰਪਨੀਆਂ, ਜਿੱਦਾਂ ਇੱਥੇ ਪੀਟਰਬਿਲਟ ਆ ਜਾਂ ਮੈਕ ਟਰੱਕਸ ਨੇ, ਇਹਨਾਂ ਨੂੰ ਬਚਾਉਣ ਦੇ ਲਈ ਕੀਤਾ ਜਾ ਰਿਹਾ। ਔਰ ਦੂਜਾ ਕੈਬਨਿਟ ਫਰਨੀਚਰ ਬਣਾਉਣ ਵਾਲੇ ਨੇ ਜਿਹੜੇ, ਪਰ ਕੰਪਨੀਆਂ ਜਿਵੇਂ ਆਈਕੀਆ ਆ, ਉਹ ਕਹਿੰਦੇ ਵੀ ਇਹਦੇ ਨਾਲ ਬਿਜ਼ਨਸ ਕਰਨਾ ਇੱਥੇ ਅਮਰੀਕਾ ਦੇ ਵਿੱਚ ਬਹੁਤ ਮੁਸ਼ਕਲ ਹੋ ਜਾਊਗਾ। U S chamber of commerce ਤੇ ਜਿਹੜੇ ਟ੍ਰੇਡ ਐਕਸਪਰਟ ਨੇ, ਉਹਨਾਂ ਨੇ ਚੇਤਾਵਨੀ ਦਿੱਤੀ ਹੈ ਕੀਮਤਾਂ ਦੇ ਬਾਰੇ ਕਿ ਇਹ ਕੰਜ਼ਿਊਮਰਸ ਦੇ ਲਈ ਵੱਧ ਸਕਦੀਆਂ, ਕਿਉਂਕਿ ਬਹੁਤ ਸਾਰੇ ਜਿਹੜੇ ਟਰੱਕ ਪਾਰਟ ਨੇ ਉਹ ਮੈਕਸੀਕੋ ਤੋਂ ਆਉਂਦੇ ਆ, ਕੈਨੇਡਾ ਤੋਂ ਆਉਂਦੇ ਆ, ਜਰਮਨੀ ਤੋਂ ਆਉਂਦੇ ਆ, ਜਾਪਾਨ ਤੋਂ ਆਉਂਦੇ ਆ। ਸੋ ਉਹਨਾਂ ਨੂੰ ਰਿਪਲੇਸ ਕਰਨਾ ਬਹੁਤ ਔਖਾ ਅਮਰੀਕਾ ਦੇ ਵਿੱਚ ਬਣੇ ਪਾਰਟਸ ਦੇ ਨਾਲ ਹੋਊਗਾ ਕਿ ਅਲਟੀਮੇਟਲੀ ਕੀਮਤਾਂ ਵੱਧ ਜਾਣਗੀਆਂ। ਔਰ ਇਹ ਜਦੋਂ ਦੇ ਰਾਸ਼ਟਰਪਤੀ ਟਰੰਪ ਆਏ ਆ, ਉਦੋਂ ਦਾ ਇਹੀ ਰੌਲਾ ਪਈ ਜਾਂਦਾ। ਰਾਸ਼ਟਰਪਤੀ ਟਰੰਪ ਕਹਿੰਦੇ ਕਿ ਮੈਂ ਅਮਰੀਕਾ ਨੂੰ ਬਚਾਉਣਾ, ਅਮਰੀਕਾ ਦੇ ਵਿੱਚ ਬਣੇ ਜਿਹੜੇ ਪ੍ਰੋਡਕਟ ਆ ਉਹ ਕਿਸੇ ਨਾ ਕਿਸੇ ਤਰ੍ਹਾਂ ਹੋਣੇ ਚਾਹੀਦੇ ਆ, ਤੇ ਦੂਜੇ ਪਾਸੇ ਜਿਹੜੀ ਦੂਜੀ ਧਿਰ ਆ ਉਹ ਕਹਿੰਦੀ ਆ ਕਿ ਇਹ ਗਲਤ ਆ, ਇਹਦੇ ਨਾਲ ਕੀਮਤਾਂ ਵੱਧ ਜਾਣਗੀਆਂ। ਹੁਣ ਟੈਰਿਫ ਰਾਸ਼ਟਰਪਤੀ ਟਰੰਪ ਤੇ ਜਿਹੜੀ ਦੂਜੀ ਟਰਮ ਦੀ ਇਹਨਾਂ ਦੀ ਪਾਲਿਸੀ ਆ, ਉਹਦਾ ਬਹੁਤ ਵੱਡਾ ਇੱਕ ਪੋਲੀਟੀਕਲ ਉਹਦਾ ਹਿੱਸਾ ਆ ਉਹਨਾਂ ਦੀ ਸਟ੍ਰੈਟਜੀ ਦਾ। ਸੋ ਹੁਣ ਜਿਹੜੀਆਂ ਜਿਵੇਂ ਟਰੱਕ ਨੇ, ਜਿਹੜਾ ਇਹਦਾ ਬੈਨੀਫਿਟ ਕੀ ਹੋਊਗਾ, ਜਿਵੇਂ ਪੀਟਰਬਿਲਟ ਆ ਜਾਂ ਮੈਕ ਆ, ਉਹਨਾਂ ਨੂੰ ਮਤਲਬ ਕੁਦਰਤੀ ਆ ਵਾਧਾ ਮਿਲੂਗਾ, ਬਾਹਰਲੇ ਮਹਿੰਗੇ ਹੋ ਜਾਣਗੇ, ਕੈਬਨਿਟ ਫਰਨੀਚਰ ਵਾਲਿਆਂ ਨੂੰ ਫਾਇਦਾ ਹੋਊਗਾ, ਫਾਰਮਾ ਕੰਪਨੀਆਂ ਨੂੰ ਫਾਇਦਾ ਹੋਊਗਾ, ਪੋਲੀਟੀਕਲੀ ਰਾਸ਼ਟਰਪਤੀ ਟਰੰਪ ਨੂੰ ਬੈਨੀਫਿਟ ਹੋਊਗਾ। ਨੁਕਸਾਨ ਇਹ ਹੋਊਗਾ ਕਿ ਜਿਹੜੀਆਂ ਬਾਹਰ ਦੀਆਂ ਫਾਰਮਾ ਕੰਪਨੀਆਂ ਨੇ, ਜਿਨ੍ਹਾਂ ਦੀਆਂ ਅਮਰੀਕਾ ਦੇ ਵਿੱਚ ਫੈਕਟਰੀਜ਼ ਹੈ ਨਹੀਂ, ਉਹਨਾਂ ਦੀਆਂ ਦਵਾਈਆਂ ਅਮਰੀਕਾ ਦੇ ਵਿੱਚ ਮਹਿੰਗੀਆਂ ਹੋ ਜਾਣੀਆਂ। ਹੁਣ ਜਾਂ ਤੇ ਉਹ ਦਵਾਈਆਂ ਅਮਰੀਕਾ ਬਣਾਵੇ, ਦਵਾਈ ਤੇ ਦਵਾਈ ਹੈ ਨਾ, ਜਿਹੜੀ ਬਾਹਰੋਂ ਆ ਰਹੀ ਚਾਹੇ ਮਹਿੰਗੀ ਆ, ਉਹ ਤੇ ਲੈਣੀ ਆ ਲੋਕਾਂ ਨੇ। ਤੇ ਜੇ ਅਮਰੀਕਾ ਉਹ ਜਿੰਨਾ ਚਿਰ ਨਹੀਂ ਬਣਾਉਂਦਾ, ਅਲਟੀਮੇਟਲੀ ਬਣਾਉਣਗੇ, ਜਿੰਨਾ ਚਿਰ ਨਹੀਂ ਬਣਾਉਂਦਾ ਬਾਹਰਲੀ ਤੇ ਸੌ ਪਰਸੈਂਟ ਟੈਕਸ ਲੱਗਿਆ, ਤੇ ਕੁਦਰਤੀ ਆ ਵੀ ਉਹਨਾਂ ਦੇ ਲਈ ਇਹ ਮਹਿੰਗੀ ਲੋਕਾਂ ਨੂੰ ਆਮ ਦਵਾਈ ਹੋ ਜਾਣੀ ਆ। ਅਗਲੀ ਗੱਲਬਾਤ ਈਰਾਨ ਦੇ ਬਾਰੇ ਆ। ਜਿਹੜੀ ਅੰਡਰਗਰਾਉਂਡ ਸਾਈਟਸ ਨੇ ਈਰਾਨ ਦੇ ਵਿੱਚ, ਦੁਨੀਆ ਦੇ ਵਿੱਚ ਨਿਊਕਲੀਅਰ ਜਿਹੜਾ ਵੈਪਨ ਆ, ਇਹ ਇੱਕ ਬਹੁਤ ਵੱਡੀ ਸਮੱਸਿਆ ਅੱਜ ਦੀ, ਜਿਹੜੀ ਪਰਮਾਣੂ ਹਥਿਆਰ ਆ। ਅੱਜ ਜਦੋਂ ਅਸੀਂ ਤੁਹਾਡੇ ਨਾਲ ਛੱਬੀ ਸਤੰਬਰ ਨੂੰ ਗੱਲ ਕਰ ਰਹੇ ਹਾਂ ਤਾਂ ਅੱਜ ਯੂ ਐਨ ਇਹ ਦਿਨ ਵੀ ਮਨਾਉਂਦਾ ਆ ਕਿ ਕੰਪਲੀਟ ਜਿਹੜੀ ਐਲੀਮੀਨੇਸ਼ਨ ਆਫ ਨਿਊਕਲੀਅਰ ਵੈਪਨ। ਇਹ ਜਿਹੜੀ ਕੰਸਟਰਕਸ਼ਨ ਆ, ਦੱਸਿਆ ਜਾ ਰਿਹਾ ਕਿ ਉਹ ਜਦੋਂ ਦਾ ਅਮਰੀਕਾ ਨੇ ਈਰਾਨ ਦੇ ਉੱਤੇ ਹਮਲਾ ਕੀਤਾ, ਇਹਦੇ ਤੋਂ ਬਾਅਦ ਈਰਾਨ ਨੇ ਆਪਣੇ ਪਰਮਾਣੂ ਟਿਕਾਣੇ ਜਿਹੜੇ ਲੁਕੀਆਂ ਥਾਵਾਂ ਦੇ ਉੱਤੇ ਕੰਮ ਕਰਨਾ ਵਧਾ ਦਿੱਤਾ। ਕੁਛ ਪਹਾੜਾਂ ਦੇ ਵਿੱਚ ਸੁਰੰਗਾਂ ਪੱਟ ਕੇ, ਜਿਹਨੂੰ ਇਹ ਪਿਕੇਕਸ ਮਾਊਂਟੇਨ ਕਹਿੰਦੇ ਆ, ਨਟਾਂਜ਼ ਜਿੱਥੇ ਹਮਲਾ ਕੀਤਾ ਸੀ ਅਮਰੀਕਾ ਨੇ, ਉਹਦੇ ਬਿਲਕੁਲ ਨੇੜੇ। ਇਹ ਕਹਿੰਦੇ ਇਹ ਟਨਲ ਜਿਹੜੀ ਥੱਲੇ ਪਹਾੜੀਆਂ ਦੇ ਵਿੱਚ ਇੱਕ ਸੁਰੰਗ ਪੱਟੀ ਜਾ ਰਹੀ ਹੈ, ਇਹ ਵੀਹ ਸੌ ਵੀਹ ਦੀ ਲੱਗੀ ਹੈ ਉੱਥੇ ਦੀ ਈਰਾਨ ਦਾ ਜਿਹੜਾ ਉਹਨਾਂ ਦੀ ਜਿਹੜੀ ਸਰਕਾਰ ਆ। ਹੁਣ ਇਹ ਟਨਲ ਬਹੁਤ ਡੂੰਘੀ ਆ, ਦੋ ਸੌ ਸੱਠ ਤੋਂ ਲੈ ਕੇ ਤਿੰਨ ਸੌ ਤੀਹ ਫੁੱਟ ਡੂੰਘੀ ਦੱਸੀ ਜਾ ਰਹੀ ਆ। ਤੇ ਇਹ ਸਾਈਟ ਜਦੋਂ ਅਮਰੀਕਾ ਨੇ ਬੰਬਿੰਗ ਕੀਤੀ ਆ, ਉਸ ਤੋਂ ਬਾਅਦ ਇਹਨਾਂ ਨੇ ਇਹਦੇ ਤੇ ਹੋਰ ਕੰਮ ਕਰਨਾ ਸ਼ੁਰੂ ਕਰ ਦਿੱਤਾ। ਐਨਾਲਿਸਟ ਇਹ ਕਹਿੰਦੇ ਆ ਕਿ ਇਹ ਕੁਦਰਤੀ ਤੌਰ ਦੇ ਉੱਤੇ ਸੀਕ੍ਰੇਟ ਯੂਰੇਨੀਅਮ ਐਨਰਿਚਮੈਂਟ ਹੋਊਗੀ ਜਾਂ ਨਿਊਕਲੀਅਰ ਮਟੀਰੀਅਲ ਨੂੰ ਸਟੋਰ ਕੀਤਾ ਆ। ਜਿਹੜਾ ਪਰਮਾਣੂ ਹਥਿਆਰ ਜਿਹਦੇ ਨਾਲ ਚੱਲਦੇ ਆ, ਉਹ ਜਿਹੜਾ ਤੱਤ ਚਾਹੀਦਾ ਉਹ ਯੂਰੇਨੀਅਮ ਆ, ਉਹਦੇ ਆਈਸੋਟੋਪਸ ਨੇ, ਉਹ ਯੂਰੇਨੀਅਮ ਨੂੰ ਸਟੋਰ ਕਰਨਾ ਪੈਂਦਾ, ਸਾਰੀ ਖੇਡ ਉਹਦੀ ਆ। ਤੇ ਇਹ ਕਿਹਾ ਜਾ ਰਿਹਾ ਕਿ ਇਹ ਆਪਣੀਆਂ ਸੀਕ੍ਰੇਟ ਥਾਵਾਂ ਦੇ ਉੱਤੇ ਇੱਥੇ ਇਹਨਾਂ ਨੇ ਉਹ ਯੂਰੇਨੀਅਮ ਸਟੋਰ ਕੀਤਾ ਆ। ਜੂਨ ਦੇ ਵਿੱਚ ਹੋਇਆ ਕੀ ਸੀ, ਤੁਹਾਨੂੰ ਯਾਦ ਹੋਊਗਾ, ਜੂਨ ਵੀਹ ਸੌ ਬਾਈ ਦੇ ਵਿੱਚ, ਜੂਨ ਬਾਈ ਨੂੰ ਯੂ ਐਸ ਤੇ ਇਜ਼ਰਾਈਲ ਨੇ ਈਰਾਨ ਦੇ ਜਿਹੜੇ ਮੇਨ ਨਿਊਕਲੀਅਰ ਸਾਈਟਸ ਸੀਗੀਆਂ, ਜਿਵੇਂ ਨਟੈਂਜ਼, ਫੋਰਡੋ, ਇਸਫਾਨ, ਉਹਨਾਂ ਨੂੰ ਡਿਸਟਰੋਏ ਕਰ ਦਿੱਤਾ ਸੀ ਤੇ ਬਾਈ ਹਜ਼ਾਰ ਦੇ ਕਰੀਬ ਜਿਹੜੀ ਸੈਂਟਰੀਫਿਊਗ ਯੂਜ਼ਡ ਕੀਤਾ ਸੀ ਇਹਨਾਂ ਨੇ ਯੂਰੇਨੀਅਮ ਨੂੰ ਐਨਰਿਚਮੈਂਟ ਦੇ ਲਈ। ਹੁਣ ਇਹਦੇ ਤੋਂ ਪਹਿਲਾਂ, ਇਹਨਾਂ ਸਟ੍ਰਾਈਕ ਤੋਂ ਪਹਿਲਾਂ ਈਰਾਨ ਦੇ ਕੋਲ ਨੌ ਸੌ ਪਾਉਂਡ ਯੂਰੇਨੀਅਮ ਐਨਰਿਚਡ ਮੰਨਿਆ ਜਾਂਦਾ ਸੀ ਤੇ ਜਿਹਦੇ ਵਿੱਚੋਂ ਸੱਠ ਪਰਸੈਂਟ ਜਿਹੜਾ ਆ ਉਹ ਮਤਲਬ ਵੈਪਨ ਗ੍ਰੇਡ ਦੇ ਨੇੜੇ ਸੀ। ਹੁਣ ਆਈ ਜਿਹੜੀ ਆਈ ਏ ਈ ਏ ਆ, ਉਹ ਇਹ ਕਹਿੰਦੀ ਆ ਕਿ ਸਾਨੂੰ ਇਹਦੇ ਬਾਰੇ ਨਹੀਂ ਪਤਾ ਕਿ ਮਟੀਰੀਅਲ ਇਹ ਇਸ ਵੇਲੇ ਕਿੱਥੇ ਗਿਆ ਆ। ਬੰਬਿੰਗ ਤੋਂ ਬਾਅਦ ਤਬਦੀਲੀ ਕੀ ਆਈ ਆ? ਜਿਹੜੀ ਪਿਕਿਕ ਮਾਊਂਟੇਨ ਆ, ਈਰਾਨ ਨੇ ਇੱਥੇ ਹੋਰ ਜ਼ਿਆਦਾ ਜਿਹੜੀ ਸੁਰੱਖਿਆ ਦੀਵਾਰ ਬਣਾ ਲਈ ਇੱਕ ਤਰ੍ਹਾਂ ਦੀ, ਔਰ ਬਹੁਤ ਸੀਕ੍ਰੇਟਲੀ ਬਣਾ ਲਈ ਆ। ਜਿਹੜੀ ਟਨਲ ਦੀ ਐਂਟਰੈਂਸ ਆ, ਉਹਨੂੰ ਬਹੁਤ ਜ਼ਿਆਦਾ ਮਜ਼ਬੂਤ ਕਰ ਲਿੱਤਾ, ਪ੍ਰੋਟੈਕਟ ਕਰ ਦਿੱਤਾ ਵੀ ਜੇ ਇਹ ਬੰਬ ਵੀ ਹਵਾਈ ਜਹਾਜ਼ਾਂ ਨਾਲ ਸਿੱਟਣ ਇੱਥੇ, ਮਿਜ਼ਾਈਲਾਂ ਵੀ ਸਿੱਟਣ ਤੇ ਇੱਥੇ ਬਚਾਅ ਹੋ ਜਾਵੇ। ਤੇ ਹੋਰ ਜਿਹੜਾ ਮਟੀਰੀਅਲ ਆ ਉਹਨੂੰ ਇੱਥੇ ਡੰਪ ਕੀਤਾ, ਕਿਉਂਕਿ ਉਹਦੇ ਵਿੱਚੋਂ ਜਿਹੜੀ ਜੋ ਕੁਛ ਪੱਟਦੇ ਆ, ਜਿਹੜੀ ਐਕਸਕਾਵੇਟਡ ਉੱਥੋਂ ਹੈਗਾ ਮਟੀਰੀਅਲ, ਉਹ ਸਾਰਾ ਬਾਹਰ ਆਉਂਦਾ, ਪੱਟੀ ਮਿੱਟੀ ਬਾਹਰ ਆਉਂਦੀ ਤੇ ਉੱਥੇ ਪਤਾ ਲੱਗਦਾ ਵੀ ਇੱਥੇ ਈਰਾਨ ਕੁਝ ਕਰ ਰਿਹਾ ਹੈ। ਪਰਪਸ ਨਹੀਂ ਹਜੇ ਕਲੀਅਰ ਇਹਨਾਂ ਦਾ। ਈਰਾਨ ਨੇ ਮੁੱਢਲੇ ਰੂਪ ਦੇ ਵਿੱਚ ਇਹ ਕਿਹਾ ਸੀ ਕਿ ਇਸ ਸਾਈਟ ਦੇ ਉੱਤੇ ਅਸੀਂ ਜਿਹੜੇ ਸੈਂਟਰੀਫਿਊਗਸ ਉਹਨਾਂ ਨੂੰ ਅਸੈਂਬਲ ਕਰਾਂਗੇ, ਪਰ ਇਹਦੀ ਜਿੰਨੀ ਡੈਪਥ ਆ, ਜਿੰਨਾ ਇਹ ਸੀਕ੍ਰੇਟਲੀ ਇਹਨੂੰ ਕੰਮ ਕਰ ਰਹੇ ਆ, ਇਹ ਲੱਗਦਾ ਹੈ ਕਿ ਇੱਥੇ ਯੂਰੇਨੀਅਮ ਪੱਕਾ ਇਹਨਾਂ ਦੇ ਕੋਲ ਹੈਗਾ ਆ। ਸੋ ਜਿਹੜਾ ਯੂਐਨ ਦਾ ਨਿਊਕਲੀਅਰ ਜਿਹੜੀ ਵਾਚਿੰਗ ਹੈਗੀ ਹੈ, ਵਾਚ ਡੌਗ ਹੈਗੇ ਆ, ਉਹਨਾਂ ਨੇ ਸਵਾਲ ਕੀਤਾ, ਪਰ ਈਰਾਨ ਨੇ ਇਸ ਗੱਲ ਤੋਂ ਇਨਕਾਰ ਕਰ ਦਿੱਤਾ ਵੀ ਅਸੀਂ ਇਸ ਥਾਂ ਦੇ ਐਕਸੈਸ ਨਹੀਂ ਦੇ ਸਕਦੇ। ਮਿਕਸ ਜਿਹਾ ਸਿਗਨਲ ਦਿੱਤਾ ਵੀ ਇਹ ਕੋਆਪਰੇਟ ਕਰਨਗੇ ਜਾਂ ਨਹੀਂ ਕਰਨਗੇ। ਇਹ ਸਿਰਫ ਅਮਰੀਕਾ ਦੇ ਲਈ ਨਹੀਂ, ਪੂਰੀ ਦੁਨੀਆ ਦੇ ਲਈ ਵੀ ਇੱਕ ਚਿੰਤਾ ਦੀ ਗੱਲਬਾਤ ਹੈ। ਡਿਫੈਂਸ ਸੈਕਟਰੀ ਨੇ ਅਮਰੀਕਾ ਦੇ ਪੀਟ ਹੈਗਸੇਥ, ਇਹਨਾਂ ਨੇ ਲਗਭਗ ਸਾਰੇ ਅਮਰੀਕਾ ਦੇ ਜਨਰਲਸ ਤੇ ਜਿਹੜੇ ਐਡਮਾਇਰਲਸ ਨੇ, ਰੈਂਕ ਓ ਸੱਤ ਤੋਂ ਲੈ ਕੇ ਓ ਦਸ ਤੱਕ, ਉਹਨਾਂ ਨੂੰ ਮੈਰੀਨ ਬੇਸ ਕੁਐਂਟੀਕੋ ਵਰਜੀਨੀਆ ਦੇ ਵਿੱਚ ਅਗਲੇ ਹਫਤੇ ਇਕੱਠੇ ਹੋਣ ਨੂੰ ਕਿਹਾ। ਇਹ ਬਹੁਤ ਵੱਡੀ ਗੱਲ ਆ। ਅਮਰੀਕਾ ਦਾ ਟੌਪ ਦਾ ਜਿਹੜਾ ਡਿਫੈਂਸ ਆਫੀਸਰ ਆ, ਡਿਫੈਂਸ ਸੈਕਟਰੀ ਆ ਪੀਟ ਹੈਗਸੇਥ, ਉਹ ਆਪਣੇ ਹੋਰ ਜਿਹੜੇ ਅਗਲੇ ਟੌਪ ਦੇ ਆਫੀਸਰਸ ਨੇ, ਜਿਹੜੇ ਐਡਮਾਇਰਲਸ ਨੇ ਜਾਂ ਜਿਹੜੇ ਜਨਰਲਸ ਨੇ, ਉਹਨਾਂ ਨੂੰ ਕਹਿ ਰਿਹਾ ਕਿ ਤੁਸੀਂ ਅਗਲੇ ਹਫਤੇ ਕੁਐਂਟੀਕੋ ਵਰਜੀਨੀਆ ਦੇ ਵਿੱਚ ਇਕੱਠੇ ਹੋਵੋ। ਕਾਰਨ ਨਹੀਂ ਦੱਸਿਆ ਇਹਦਾ ਕੋਈ। ਮੀਟਿੰਗ ਬਹੁਤ ਵੱਡੀ ਆ। ਹੁਣ ਜਿੰਨੇ ਜਨਰਲ ਉਹਦੇ ਹੋਣਗੇ ਜਾਂ ਐਡਮਾਇਰਲ ਹੋਣਗੇ, ਉਹ ਬਹੁਤ ਵੱਡੀ ਗਿਣਤੀ ਦੱਸੀ ਜਾ ਰਹੀ ਹੈ। ਲਗਭਗ ਅੱਠ ਸੌ ਜਨਰਲ ਤੇ ਐਡਮਾਇਰਲ ਪੂਰੇ ਦੁਨੀਆ ਦੀਆਂ ਵੱਖ-ਵੱਖ ਥਾਵਾਂ ਤੋਂ ਇੱਥੇ ਆ ਰਹੇ ਤੇ ਨਾਲ ਹੀ ਉਹਨਾਂ ਦੇ ਜਿਹੜੇ ਕਹਿ ਲਓ ਕਿ ਸੀਨੀਅਰ ਹੈਗੇ ਆ ਐਡਵਾਈਜ਼ਰ ਜਾਂ ਉਹਨਾਂ ਦੇ ਸਾਥੀ ਨੇ। ਇਹਦਾ ਮਤਲਬ ਇਹ ਆ ਕਿ ਅੱਠ ਸੌ ਉਹ ਤੇ ਦੋ ਸੌ ਹੋਰ, ਟੋਟਲ ਅਮਰੀਕਾ ਦੀ ਸਿਕਿਉਰਿਟੀ ਦਾ ਪਹਿਲਾ ਹਜ਼ਾਰ ਬੰਦਾ ਉੱਥੇ ਇਕੱਠਾ ਹੋ ਰਿਹਾ। ਇਹ ਇਦਾਂ ਹੁੰਦਾ ਨਹੀਂ ਆਮ ਤੌਰ ਤੇ, ਬੜਾ ਅਨਯੂਜ਼ੁਅਲ ਮੂਵ ਆ ਇਹ। ਜਿਹੜੇ ਅਧਿਕਾਰੀ ਨੇ ਕੁਛ ਇਸ ਗੱਲ ਤੋਂ ਜਾਣੂ, ਉਹ ਕਹਿੰਦੇ ਆ ਕਿ ਸਾਨੂੰ ਪਿਛਲਾ ਸਮਾਂ ਯਾਦ ਨਹੀਂ ਆਉਂਦਾ ਕਿ ਪਿਛਲੇ ਕਿਸੇ ਸਮੇਂ ਦੇ ਵਿੱਚ ਡਿਫੈਂਸ ਸੈਕਟਰੀ ਨੇ ਐਦਾਂ ਸਾਰੇ ਐਡਮਾਇਰਲ ਤੇ ਜਿਹੜੇ ਇਹ ਹੈਗੇ ਆ ਜਨਰਲਸ, ਉਹਨਾਂ ਨੂੰ ਇਕੱਠੇ ਕੀਤਾ ਹੋਵੇ, ਕਮਾਂਡਰਸ ਨੂੰ, ਔਰ ਉਹ ਵੀ ਸਾਰੇ ਔਰ ਇੱਕੋ ਥਾਂ ਦੇ ਉੱਤੇ, ਔਰ ਉਹ ਵੀ ਇੰਨੇ ਸ਼ਾਰਟ ਨੋਟਿਸ ਉੱਤੇ। ਕੱਲ੍ਹ ਦੀ ਗੱਲ ਆ ਇਹ, ਤੇ ਹੁਣ ਦੇਖੋ ਵੀ ਅਗਲੇ ਹਫਤੇ ਉਹਨਾਂ ਨੇ ਇਕੱਠ ਕੀਤਾ ਹੈ। ਚਿੰਤਾ ਕੀ ਹੈ, ਕੰਸਰਨ ਕੀ ਹੈ ਇਹਦੇ ਨਾਲ? ਇੱਕ ਡਰ ਤਾਂ ਇਹ ਆ ਕਿ ਇਹਦੇ ਨਾਲ ਜਿਹੜੀ ਅਮਰੀਕਾ ਦੀ ਰੈਡੀਨੈਸ ਆ, ਕਿਉਂਕਿ ਜਨਰਲ ਸਾਰੇ ਕਨਫਲਿਕਟ ਜ਼ੋਨ 'ਚ ਤੋਂ, ਓਵਰਸੀਜ਼ ਤੋਂ ਜਿਹੜੇ ਕਮਾਂਡ ਕਰਦੇ ਆ, ਉਹ ਉੱਥੋਂ ਪਰੇ ਚਲੇ ਜਾਣਗੇ, ਉੱਥੇ ਕੌਣ ਸੰਭਾਲੂਗਾ ਸਾਰੇ ਕੁਛ ਨੂੰ? ਦੂਜਾ ਜਿਹੜੀ ਸੀਕ੍ਰੇਸੀ ਆ, ਪੈਂਟਾਗਨ ਇਹ ਗੱਲ ਦੱਸ ਨਹੀਂ ਰਿਹਾ ਵੀ ਇਹਦਾ ਪਰਪਸ ਕੀ ਆ।
ਜਦੋਂ ਟਰੰਪ ਤੇ ਜੇਡੀ ਵੈਂਸ ਨੇ, ਉਹ ਇਹਨੂੰ ਬਹੁਤ ਮਤਲਬ ਸੌਖੀ ਜਿਹੀ ਗੱਲ ਲੈ ਰਹੇ ਆ। ਉਹਨਾਂ ਨੇ ਕਿਹਾ ਕਿ ਨੋ ਬਿਗ ਡੀਲ, ਵੀ ਇੱਕ ਵੱਡਾ ਮਸਲਾ ਨਹੀਂ ਆ। ਪਰ ਜਿਹੜੇ ਅੰਦਰ ਦੇ ਬਹੁਤ ਸਾਰੇ ਹੈਗੇ ਆ, ਉਹ ਕਹਿੰਦੇ ਵੀ ਮਿਲਟਰੀ ਥੋੜੀ ਜਿਹੀ ਇਹਦੇ ਤੋਂ ਅਨਈਜ਼ੀ ਆ। ਹੈਗਸੈਥ ਨੇ ਪਿਛਲੇ ਸਮੇਂ ਦੇ ਵਿੱਚ ਵੀ ਬਹੁਤ ਸਾਰੇ ਇਦਾਂ ਦੇ ਕੰਮ ਕੀਤੇ ਆ ਜਿਹੜੇ ਪਹਿਲਾਂ ਨਹੀਂ ਹੋਏ ਸੀ, ਜਿੱਦਾਂ ਕਿ ਉਹਨਾਂ ਜਿਹੜਾ ਇਹਦਾ ਨਾਮ ਬਦਲ ਕੇ ਡਿਪਾਰਟਮੈਂਟ ਆਫ ਵਾਰ ਰੱਖ ਦਿੱਤਾ। ਦੂਜਾ, ਜਿਹੜੇ ਸੀਨੀਅਰ ਆਫੀਸਰ ਆ, ਜਨਰਲਸ ਦਾ ਨੰਬਰ ਵੀਹ ਪਰਸੈਂਟ ਘਟਾ ਕੇ ਕਿੰਨੇ ਸੀਨੀਅਰ ਆਫੀਸਰ ਫਾਇਰ ਕਰ ਦਿੱਤੇ। ਹੁਣ ਜਿਹੜਾ ਉਹਨਾਂ ਨੂੰ ਫਾਇਰ ਕਰਨ ਦਾ ਪੈਟਰਨ ਸੀ, ਟੌਪ ਲੀਡਰਸ ਜਿਹੜੇ ਹਟਾਏ ਗਏ ਆ ਇਸ ਇਹਦੇ ਤੋਂ, ਉਹ ਬਹੁਤ ਵੱਖਰਾ ਸੀ। ਹੁਣ ਪ੍ਰਮੋਸ਼ਨ ਦਾ ਕੰਟਰੋਲ ਇਹਨਾਂ ਦੇ ਕੋਲ ਆ। ਪੀਟ ਹੈਗਸੈਥ ਦੀ ਟੀਮ ਬਹੁਤ ਨੇੜੇ ਤੋਂ ਰਿਵਿਊ ਕਰਦੀ ਆ ਕਿ ਕਿਹੜੇ ਆਫੀਸਰ ਨੂੰ ਪ੍ਰਮੋਟ ਕਰਨਾ ਹੈ। ਈਵਨ ਉਹਦੇ ਪਿਛਲੇ ਜਿਹੜੇ ਰਿਲੇਸ਼ਨਸ਼ਿਪਸ ਨੇ ਜਾਂ ਉਹਦੀਆਂ ਸੋਸ਼ਲ ਮੀਡੀਆ ਪੋਸਟਾਂ ਨੂੰ ਵੀ ਦੇਖਿਆ ਜਾ ਰਿਹਾ, ਇਹ ਪੋਲੀਟੀਕਲੀ ਅਲਾਈਨ ਕਿੱਧਰ ਕਰਦਾ, ਇਹਦਾ ਨਜ਼ਰੀਆ ਕੀ ਆ। ਕੁਛ ਇਹ ਸੋਚਦੇ ਆ ਕਿ ਇਹ ਮੀਟਿੰਗ ਨਵੀਂ ਜਿਹੜੀ ਨੈਸ਼ਨਲ ਡਿਫੈਂਸ ਸਟ੍ਰੈਟਜੀ ਆ ਉਹਨੂੰ ਕਵਰ ਕਰਨ ਦੇ ਲਈ ਆ, ਤੇ ਜਿਹੜਾ ਜਾਂ ਜਿਹੜਾ ਚਾਈਨਾ ਜਾਂ ਹੋਮਲੈਂਡ ਡਿਫੈਂਸ ਆ ਉਧਰਲੇ ਪਾਸਿਓਂ ਫੋਕਸ, ਜਾਂ ਇਹ ਜਿਹੜੀ ਅੱਗੇ ਜਿਹੜੀ ਫਰਦਰ ਕੋਈ ਕੰਸੋਲੀਡੇਸ਼ਨਸ ਜਾਂ ਕੱਟਸ ਹੋਣੀ ਆ ਉਹਦੇ ਬਾਰੇ ਗੱਲ ਕੀਤੀ ਜਾ ਸਕਦੀ ਆ। ਦੂਜੇ ਡਰਦੇ ਆ ਕਿ ਇਹਦੇ ਨਾਲ ਜ਼ਿਆਦਾ ਹੋਰ ਜਿਹੜੀ ਫਾਇਰਿੰਗ ਵੀ ਹੋ ਸਕਦੀ, ਜ਼ਿਆਦਾ ਲੋਕਾਂ ਨੂੰ ਫਾਇਰ ਕੀਤਾ ਜਾ ਸਕਦਾ, ਕੱਢਿਆ ਜਾ ਸਕਦਾ। ਸੋ ਇਸ ਹੁਕਮ ਨੇ ਇੱਕ ਤਰ੍ਹਾਂ ਦਾ ਕਨਫਿਊਜ਼ਨ ਕ੍ਰੀਏਟ ਕੀਤਾ ਹੈ ਤੇ ਜਿਹੜਾ ਥੋੜਾ ਜਿਹਾ ਲੋਕ ਇਸ ਗੱਲ ਤੋਂ ਚਿੰਤਤ ਵੀ ਨਜ਼ਰ ਆ ਰਹੇ ਨੇ। ਅਗਲੀ ਗੱਲਬਾਤ ਐਮਾਜ਼ਨ ਦੀ। ਐਮਾਜ਼ਨ ਸਹਿਮਤ ਹੋ ਗਿਆ ਕਿ ਅਸੀਂ ਦੋ ਪੁਆਇੰਟ ਪੰਜ ਬਿਲੀਅਨ ਡਾਲਰ ਦਵਾਂਗੇ। ਦੋ ਪੁਆਇੰਟ ਪੰਜ ਦੇ ਵਿੱਚੋਂ ਇੱਕ ਪੁਆਇੰਟ ਪੰਜ ਬਿਲੀਅਨ ਡਾਲਰ ਕਸਟਮਰ ਨੂੰ ਰਿਫੰਡ ਕੀਤਾ ਜਾਊਗਾ ਤੇ ਇੱਕ ਬਿਲੀਅਨ ਡਾਲਰ ਇਹ ਸਰਕਾਰ ਨੂੰ ਜੁਰਮਾਨੇ ਵਜੋਂ ਦੇਣਗੇ। ਦੇਣਾ ਕਿਉਂ ਆ? ਜਿਹੜਾ ਐਫ ਟੀ ਸੀ ਆ, ਫੈਡਰਲ ਟ੍ਰੇਡ ਕਮਿਸ਼ਨ ਆ, ਉਹਨਾਂ ਨੇ ਇਹ ਕਿਹਾ ਕਿ ਐਮਾਜ਼ਨ ਨੇ ਲੋਕਾਂ ਨੂੰ ਟ੍ਰਿਕ ਕੀਤਾ, ਲੋਕਾਂ ਦੇ ਨਾਲ ਧੋਖਾ ਕੀਤਾ ਜਾਂ ਲੋਕਾਂ ਨੂੰ ਮਤਲਬ ਕਿਸੇ ਤਰੀਕੇ ਦੇ ਨਾਲ ਪ੍ਰਾਈਮ ਮੈਂਬਰਸ਼ਿਪ ਸਾਈਨ ਅਪ ਕਰਨ ਦੇ ਲਈ ਪ੍ਰੇਰਿਆ ਤੇ ਬਾਅਦ ਦੇ ਵਿੱਚ ਉਹਨੂੰ ਕੈਂਸਲ ਕਰਨਾ ਔਖਾ ਬਣਾ ਦਿੱਤਾ। ਜਿਹੜੇ ਤੁਸੀਂ ਐਮਾਜ਼ਨ ਤੋਂ ਸਮਾਨ ਮੰਗਵਾਉਂਦੇ ਆ, ਉਹਦੇ ਤੇ ਇੱਕ ਪ੍ਰਾਈਮ ਮੈਂਬਰਸ਼ਿਪ ਹੁੰਦੀ ਆ, ਜਿਹਦੇ ਨਾਲ ਚੀਜ਼ਾਂ ਜਲਦੀ ਤੁਹਾਡੇ ਕੋਲ ਆ ਜਾਂਦੀ ਆ ਜਾਂਦੀਆਂ ਜਾਂ ਕੁਝ ਹੋਰ ਇੱਦਾਂ ਦੀਆਂ ਚੀਜ਼ਾਂ ਹੁੰਦੀਆਂ। ਇਹਨਾਂ ਨੇ ਟ੍ਰਿਕ ਕਰਕੇ ਲੋਕਾਂ ਨੂੰ ਉਹਨੂੰ ਉਹਨੂੰ ਮਤਲਬ ਕਈ ਧੋਖੇ ਦੇ ਨਾਲ ਉਹ ਬਟਨ ਜਾਂ ਦੱਬਿਆ ਗਿਆ ਜਾਂ ਤੁਹਾਨੂੰ ਇਦਾਂ ਸਾਹਮਣੇ ਆ ਗਿਆ, ਉਹ ਉਹ ਸਾਈਨ ਅਪ ਕਰਾ ਲਿਆ, ਮੁੜ ਕੇ ਬੰਦਾ ਕੈਂਸਲ ਕਰਨਾ ਚਾਹੁੰਦਾ ਕਿ ਮੈਂ ਪ੍ਰਾਈਮ ਮੈਂਬਰਸ਼ਿਪ ਕੈਂਸਲ ਕਰਨਾ, ਉਹ ਕੈਂਸਲ ਨਹੀਂ ਹੋ ਰਹੀ। ਕਦੇ ਇੱਧਰ ਜਾਓ, ਉੱਧਰ ਜਾਓ, ਪ੍ਰੋਸੈਸ ਹੀ ਬਹੁਤ ਲੰਬਾ ਤੇ ਟੇਢਾ ਸੀ। ਹੁਣ ਇਸ ਕਰਕੇ ਫੈਡਰਲ ਟ੍ਰੇਡ ਕਮਿਸ਼ਨ ਨੇ ਕਿਹਾ ਕਿ ਭਾਈ ਤੁਸੀਂ ਗਲਤ ਕੀਤਾ ਤੇ ਇਹ ਜੁਰਮਾਨਾ ਤੁਹਾਨੂੰ ਢਾਈ ਬਿਲੀਅਨ ਡਾਲਰ ਦਾ, ਢਾਈ ਬਿਲੀਅਨ ਚੋਂ ਇੱਕ ਬਿਲੀਅਨ ਸਰਕਾਰ ਨੂੰ ਦਿਓ ਤੇ ਡੇਢ ਬਿਲੀਅਨ ਲੋਕਾਂ ਦਾ ਵਾਪਸ ਕਰੋ। ਹੁਣ ਲੋਕਾਂ ਦਾ ਵਾਪਸ ਜਿਹੜਾ ਤੁਹਾਡਾ ਸਾਡਾ ਕਿੱਦਾਂ ਆਉਣਾ ਆ? ਕੋਈ ਵੀ ਵਿਅਕਤੀ ਜਿਹਨੇ ਸਾਈਨ ਅਪ ਕੀਤਾ ਸੀ ਉਸ ਪ੍ਰੋਸੈਸ ਦੇ ਥਰੂ ਤੇ ਪ੍ਰਾਈਮ ਨੂੰ ਉਹਨੂੰ ਤਿੰਨ ਵਾਰੀ ਜਾਂ ਉਹਦੇ ਤੋਂ ਘੱਟ ਯੂਜ਼ ਕੀਤਾ ਇੱਕ ਸਾਲ ਦੇ ਵਿੱਚ, ਬਹੁਤੇ ਲੋਕ ਯੂਜ਼ ਨਹੀਂ ਕਰਦੇ, ਜੇ ਤੁਸੀਂ ਤਿੰਨ ਵਾਰੀ ਜਾਂ ਉਹ ਤੋਂ ਘੱਟ ਯੂਜ਼ ਕੀਤਾ ਤੁਹਾਨੂੰ ਆਟੋਮੈਟਿਕਲੀ ਇਕਵੰਜਾ ਡਾਲਰ ਤੁਹਾਡੇ ਖਾਤੇ 'ਚ ਆ ਜਾਣੇ ਆ।
ਲੋਕ ਜਿਨ੍ਹਾਂ ਨੇ ਪ੍ਰਾਈਮ ਮੈਂਬਰਸ਼ਿਪ ਨੂੰ ਤਿੰਨ ਵਾਰੀ ਤੋਂ ਜ਼ਿਆਦਾ ਯੂਜ਼ ਕੀਤਾ, ਮਤਲਬ ਉਹਨਾਂ ਨੇ ਸਾਈਨ ਅਪ ਕਰਾ ਲਿਆ, ਮੁੜ ਕੇ ਕੈਂਸਲ ਨਹੀਂ ਹੋਇਆ ਤੇ ਜ਼ਿਆਦਾ ਵਾਰੀ ਯੂਜ਼ ਕੀਤਾ, ਤੁਹਾਨੂੰ ਇੱਕ ਫਾਰਮ ਭਰਨਾ ਪਊਗਾ ਅਪਲਾਈ ਕਰਨ ਦੇ ਲਈ ਰਿਫੰਡ ਦੇ ਲਈ। Amazon ਇਹਦੇ ਡਿਫੈਂਸ ਦੇ ਵਿੱਚ ਇਹ ਕਹਿ ਰਿਹਾ ਕਿ ਅਸੀਂ ਹਮੇਸ਼ਾ ਹੀ ਕਾਨੂੰਨ ਦੀ ਪਾਲਣਾ ਕੀਤੀ ਆ ਤੇ ਅਸੀਂ ਕੋਸ਼ਿਸ਼ ਕੀਤੀ ਆ ਕਿ ਕੋਈ ਵੀ ਜੁਆਇਨ ਕਰਨਾ, ਕੈਂਸਲ ਕਰਨਾ ਇਦਾਂ ਦੀ ਮੈਂਬਰਸ਼ਿਪ ਨੂੰ ਸੌਖਾ ਹੋਵੇ। ਹੁਣ ਜਿਹੜੀ ਡੀਲ ਆ, ਇਹ ਇੱਕ ਇਸ ਡੀਲ ਦੇ ਨਾਲ ਜਿਹੜਾ ਸਿਆਟਲ ਦੇ ਵਿੱਚ ਟਰਾਇਲ ਆ ਉਹ ਰੁਕ ਸਕਦਾ ਆ ਤੇ ਮਤਲਬ ਇਹ ਔਰ ਇਸੇ ਕੇਸ ਦੇ ਵਿੱਚ ਨਹੀਂ ਆ, ਦੂਜੀਆਂ ਵੱਡੀਆਂ ਵੱਡੀਆਂ ਜਿਹੜੀਆਂ ਟੈਕ ਫਰਮਸ ਨੇ ਉਹ ਵੀ ਇਸ ਵੇਲੇ ਟਰਬਲ ਦੇ ਵਿੱਚ ਨੇ, ਚਾਹੇ ਗੂਗਲ ਆ, ਚਾਹੇ ਮੈਟਾ ਆ, ਜਿਹਦੀ ਆਹ ਫੇਸਬੁੱਕ ਆ, ਚਾਹੇ ਐਪਲ ਆ, ਉਹਨਾਂ ਨੂੰ ਵੀ ਕਈ ਇਦਾਂ ਦੇ ਲਾਸੂਟ ਜਾਂ ਜੁਰਮਾਨਿਆਂ ਦਾ ਜਿਹੜਾ ਸਾਹਮਣਾ ਕਰਨਾ ਪੈ ਰਿਹਾ ਆ। ਜਿਹੜੇ ਕ੍ਰਿਟਿਕ ਨੇ ਉਹ ਅਨਹੈਪੀ ਨੇ, ਉਹ ਕਹਿੰਦੇ ਦੋ ਪੁਆਇੰਟ, ਕੁਝ ਲੋਕ ਤੇ ਇਹ ਕਹਿੰਦੇ ਵੀ ਦੋ ਪੁਆਇੰਟ ਪੰਜ ਬਿਲੀਅਨ ਡਾਲਰ, ਢਾਈ ਬਿਲੀਅਨ ਡਾਲਰ ਬਹੁਤ ਜ਼ਿਆਦਾ ਆ, ਵੀ ਕੰਪਨੀ ਤਾਂ ਹਿੱਲ ਜਾਂਦੀ ਹੈ ਇਹਦੇ ਨਾਲ। ਜਿਹੜੇ ਕੁਛ ਕੰਜ਼ਿਊਮਰ ਜਾਂ ਹੈਗੇ ਆ ਉਹ ਕਹਿੰਦੇ ਇਹ ਤੇ ਬਹੁਤ ਥੋੜਾ ਆ, ਵੀ ਇਹ ਮਤਲਬ ਇਹ ਤੇ ਕੁਛ ਵੀ ਨਹੀਂ ਆ। ਵੀ ਜੇ ਤੁਸੀਂ ਦੇਖੋ ਇਹਨਾਂ ਨੇ ਢਾਈ ਬਿਲੀਅਨ ਡਾਲਰ ਲੱਗਦਾ ਬਹੁਤ ਜ਼ਿਆਦਾ ਆ, ਪਰ ਜੇ ਦੇਖੋ ਕਿ Amazon ਨੇ ਸੱਠ ਬਿਲੀਅਨ ਡਾਲਰ ਦਾ ਪ੍ਰੋਫਿਟ ਬਣਾਇਆ ਵੀਹ ਸੌ ਚੌਵੀ ਦੇ ਵਿੱਚ, ਉਸ ਹਿਸਾਬ ਦੇ ਨਾਲ ਇਹ ਜਿਹੜਾ ਕੁਛ ਹੈ ਹੀ ਨਹੀਂ। ਸੋ ਦੋਵੇਂ ਗੱਲਾਂ ਇਸ ਵੇਲੇ ਚੱਲ ਰਹੀਆਂ ਨੇ, ਪਰ ਇਹ ਹੈ ਕਿ ਜਿਹੜੀ ਗਲਤ ਤਰੀਕੇ ਦੇ ਨਾਲ ਪ੍ਰਾਈਮ ਮੈਂਬਰਸ਼ਿਪ ਸਾਈਨ ਅਪ ਕਰਾਉਣਾ ਤੇ ਫਿਰ ਉਹਦਾ ਕੈਂਸਲ ਨਾ ਹੋਣ ਕਰਕੇ ਉਹਨਾਂ ਨੂੰ ਢਾਈ ਬਿਲੀਅਨ ਦਾ ਜੁਰਮਾਨਾ ਹੋ ਰਿਹਾ। ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਸੋਮਵਾਰ ਫਿਰ ਹਾਜ਼ਰ ਹੋਵਾਂਗੇ ਕੁਛ ਨਵੀਆਂ ਗੱਲਾਂ ਬਾਤਾਂ ਨਾਲ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।